ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਕੁਝ ਨੁਕਤੇ ਸਾਂਝੇ ਕਰਨੇ ਆ ਜਿਹੜੇ ਆਪਾਂ ਨਦੀਨ ਨਾਸ਼ਕ ਵਰਤਣੇ ਆ, ਚਾਹੇ ਉਹ ਆਪਾਂ ਗੁੱਲੀ ਡੰਡੇ ਵਾਸਤੇ ਜਾਂ ਜੰਗਲੀ ਜਮੀ ਜਾਂ ਜੌਂਦਰ ਕਹਿ ਦਿੰਦੇ ਜਿਹਨੂੰ ਆਪਾਂ, ਕੰਡਿਆਲੀ ਪਾਲਕ ਜਾਂ ਜੰਗਲੀ ਪਾਲਕ ਜਿਹੜੇ ਚੌੜੇ ਪੱਤੇ ਵਾਲੇ ਨਦੀਨ ਹੋ ਜਾਂਦੇ, ਜਾਂ ਬਾਥੂ ਹੋ ਜਾਂਦਾ, ਜਾਂ ਕਈ ਵਾਰ ਜਿਹੜੀ ਬਟਨ ਬੂਟੀ ਦੀ ਸਮੱਸਿਆ ਆ ਜਾਂਦੀ ਹੈ, ਜਾਂ ਹਿਰਨਖੁਰੀ, ਮਕੋਹ, ਆਮ ਤੌਰ 'ਤੇ ਕੰਡਿਆਲੀ ਪਾਲਕ ਚੌੜੇ ਪੱਤਿਆਂ ਵਾਲੇ ਜਿਹੜੇ ਨਦੀਨਾਂ ਦੇ ਵਿੱਚ ਮੁੱਖ ਤੌਰ 'ਤੇ ਹੁੰਦੀ, ਜਾਂ ਮੈਣਾ ਮੈਣੀ, ਜੰਗਲੀ ਬੂਟੀ, ਜੋ ਵੀ ਜਿਹੜੇ ਨਦੀਨ ਆ ਵੱਖ ਵੱਖ ਕਿਸਮ ਦੇ, ਉਹਦੇ ਵਾਸਤੇ ਜਿਹੜੇ ਆਪਾਂ ਨਦੀਨ ਨਾਸ਼ਕ ਵਰਤਣੇ ਉਹਦੇ ਵਿੱਚ ਸਾਵਧਾਨੀਆਂ ਕੀ ਵਰਤਣੀਆਂ, ਕਿਉਂਕਿ ਹੁਣ ਜਿਹੜਾ ਹੈਗਾ ਪਹਿਲਾ ਪਾਣੀ ਕਣਕਾਂ ਨੂੰ ਲੱਗਣਾ ਸ਼ੁਰੂ ਹੋ ਜਾਣਾ। ਪਹਿਲੇ ਪਾਣੀ ਤੋਂ ਬਾਅਦ ਅਤੇ ਨਦੀਨ ਉੱਗਣ ਤੋਂ ਬਾਅਦ ਜਿਹੜੇ ਆਪਾਂ ਨਦੀਨ ਨਾਸ਼ਕ ਵਰਤਣੇ, ਕਿਉਂਕਿ ਕੁਝ ਕਿਸਾਨ ਵੀਰਾਂ ਨੇ ਪ੍ਰੀ ਪ੍ਰੀ ਇਮਰਜੈਂਸ ਜਿਹੜਾ ਬਿਜਾਈ ਕਰਨ ਸਾਰ ਆਪਾਂ ਸਪਰੇਅ ਕੀਤੀ, ਜਿਹਦੇ ਵਿੱਚ ਸਟੋਂਪ ਜਾਂ ਵਕੀਰਾ ਜਾਂ ਪਲੇਟਫਾਰਮ, ਉੱਥੇ ਜਿਹੜੇ ਹੈਗੇ ਸੱਤਰ ਅੱਸੀ ਪਰਸੈਂਟ ਨੱਬੇ ਪਰਸੈਂਟ ਤੱਕ ਜਿਹੜੇ ਨਦੀਨ ਕਾਬੂ ਹੋ ਜਾਂਦੇ ਆ। ਫਿਰ ਆਪਾਂ ਜੇ ਨਦੀਨ ਫਿਰ ਵੀ ਉੱਗ ਪੈਂਦੇ ਆ ਤਾਂ ਪਹਿਲੇ ਪਾਣੀ 'ਤੇ ਜੇ ਨਦੀਨ ਉੱਗੇ ਆ ਤਾਂ ਪਹਿਲੇ ਪਾਣੀ ਤੋਂ ਪਹਿਲਾਂ ਆਪਾਂ ਕੋਰ 'ਤੇ ਸਪਰੇਅ ਕਰਦੇ ਹਾਂ, ਜਿਹਦੇ ਬਾਰੇ ਵੀ ਆਪਾਂ ਜਾਣਕਾਰੀ ਪਹਿਲਾਂ ਸਾਂਝੀ ਕਰ ਚੁੱਕੇ ਹਾਂ। ਆਈਸੋਪਰੋਟਰਨ ਜਾਂ ਸਲਫੋਸਲਫਿਰੋਨ ਗਰੁੱਪ ਤੁਸੀਂ ਵਰਤਣਾ, ਉਹਦੇ ਬਾਰੇ ਵੀ ਆਪਾਂ ਡਿਟੇਲ 'ਚ ਜਾਣਕਾਰੀ ਸਾਂਝੀ ਕਰਤੀ ਸੀ। ਹੁਣ ਗੱਲ ਆ ਗਈ ਕਿ ਜਦੋਂ ਆਪਾਂ ਜਿਹੜੀ ਕਣਕ ਦੀ ਫਸਲ ਨੂੰ ਪਹਿਲੇ ਪਾਣੀ ਤੋਂ ਬਾਅਦ ਅਤੇ ਨਦੀਨ ਉੱਗਣ ਤੋਂ ਬਾਅਦ ਜਿਹੜੇ ਹੈਗੇ ਆ ਸਪਰੇਅ ਕਰਨੀ, ਉਹਦੇ ਬਾਰੇ ਸਾਵਧਾਨੀਆਂ ਕੀ ਵਰਤਣੀਆਂ, ਕਿਉਂਕਿ ਸਾਵਧਾਨੀਆਂ ਜੇ ਨਹੀਂ ਵਰਤਦੇ ਕਈ ਵਾਰ ਨਦੀਨ ਕਾਬੂ ਨਹੀਂ ਹੁੰਦੇ, ਖਰਚਾ ਆਪਣਾ ਜ਼ਿਆਦਾ ਹੋ ਜਾਂਦਾ, ਨਦੀਨ ਰੁਕ ਕੇ ਫੇਰ ਚੱਲ ਪੈਂਦੇ ਆ ਅਤੇ ਵੱਖ ਵੱਖ ਜਿਹੜੀਆਂ ਕਿਸਮ ਦੀਆਂ ਸਮੱਸਿਆਵਾਂ ਆਉਂਦੀਆਂ ਨੇ। ਜੇ ਕੋਈ ਨਵੇਂ ਕਿਸਾਨ ਵੀਰ ਵੀਡੀਓ ਦੇਖ ਰਹੇ ਆ ਤਾਂ ਤੁਸੀਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਸਕਦੇ ਜਾਂ ਪੇਜ ਫੇਸਬੁੱਕ ਪੇਜ 'ਤੇ ਦੇਖ ਰਹੇ ਪੇਜ ਫੋਲੋ ਕਰ ਸਕਦੇ ਆ। ਅਤੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈਗਾ ਕਿ ਨਦੀਨ ਨਾਸ਼ਕ ਦੀ ਚੋਣ ਆਪਾਂ ਕਿਹੜੀ ਕਰਨੀ ਆ। ਪਹਿਲਾ ਨੁਕਤਾ ਤਾਂ ਇਹ ਆ ਕਿ ਹਰ ਸਾਲ ਕੋਸ਼ਿਸ਼ ਕਰੋ ਗਰੁੱਪ ਜਿਹੜਾ ਹੈਗਾ, ਜਿਹੜਾ ਨਦੀਨ ਨਾਸ਼ਕ ਪਿਛਲੀ ਵਾਰ ਵਰਤਿਆ ਉਦੋਂ ਵੱਖਰਾ ਅਦਲ ਬਦਲ ਕੇ ਸਪਰੇਅ ਕਰੋ, ਤਾਂ ਕਿ ਨਦੀਨਾਂ ਦੇ ਵਿੱਚ ਪ੍ਰਤੀਰੋਧਕ ਸ਼ਕਤੀ ਨਾ ਆਵੇ। ਕਿਉਂਕਿ ਜਿਹੜੇ ਆਪਾਂ ਹਰ ਸਾਲ ਉਹੀ ਨਦੀਨ ਨਾਸ਼ਕ ਵਰਤਦੇ ਕਿ ਪਿਛਲੇ ਸਾਲ ਇਹਦਾ ਰਿਜ਼ਲਟ ਵਧੀਆ ਮਿਲਿਆ ਸੀ, ਐਤਕੀ ਥੋੜ੍ਹਾ ਜਿਹਾ ਵਧਾ ਕੇ ਡੋਜ਼ ਕਰ ਦਿਓ, ਜਿਹੜੇ ਉਹ 'ਚੋਂ ਨਦੀਨ ਥੋੜ੍ਹੇ ਬਹੁਤੇ ਬਚ ਗਏ ਉਹ ਅਗਲੀ ਵਾਰ ਜਿਹੜਾ ਉਦੋਂ ਵੱਧ ਡੋਜ਼ ਨਾਲ ਵੀ ਨਹੀਂ ਮਰਨੇ ਅਤੇ ਉਹਦੇ ਵਿੱਚ ਰਜਿਸਟੈਂਸ ਆ ਜਾਂਦੀ, ਫਿਰ ਉਹ ਗਰੁੱਪ ਜਿਹੜਾ ਆਪਣੇ ਵਾਸਤੇ ਉਹ ਨਦੀਨ ਨਾਸ਼ਕ ਦਾ ਗਰੁੱਪ ਆਪਣੇ ਵਾਸਤੇ ਫਾਲਤੂ ਹੋ ਜਾਂਦਾ, ਉਹ ਕੰਮ ਨਹੀਂ ਕਰਦਾ। ਹਰ ਸਾਲ ਨਦੀਨ ਨਾਸ਼ਕ ਮਤਲਬ ਦਵਾਈ ਅਦਲ ਬਦਲ ਕੇ ਵਰਤੋਂ ਕਰੋ। ਫਿਰ ਆ ਜਾਂਦੀ ਉਹਦੀ ਸਹੀ ਮਾਤਰਾ ਦੀ ਚੋਣ ਕਰਨੀ। ਇਹ ਮੈਂ ਵੱਖਰੀਆਂ ਵੀਡੀਓ ਤੁਹਾਡੀਆਂ ਕੱਲ੍ਹ ਜਾਂ ਪਰਸੋਂ ਤੱਕ ਡਿਟੇਲ ਸਾਰੀ ਸਾਂਝੀ ਕਰ ਦੇਣੀ ਕਿ ਕਿਹੜੇ ਕਿਹੜੇ ਨਦੀਨ ਨਾਸ਼ਕ ਆਪਾਂ ਕਦੋਂ ਕਦੋਂ ਸਪਰੇਅ ਕਰ ਸਕਦੇ ਹਾਂ। ਫਿਰ ਹੈਗਾ ਕਿ ਸਹੀ ਸਮਾਂ, ਕੁਝ ਨਦੀਨ ਨਾਸ਼ਕ ਆ ਜਿਹੜੇ ਤੀਹ ਤੋਂ ਪੈਂਤੀ ਦਿਨ 'ਤੇ ਸਪਰੇਅ ਕਰ ਸਕਦੇ ਹਾਂ, ਕੁਝ ਆਪਾਂ ਪੈਂਤੀ ਤੋਂ ਪੰਤਾਲੀ ਦਿਨ 'ਤੇ ਕਰ ਸਕਦੇ ਹਾਂ, ਕੁਝ ਆਪਾਂ ਪੰਤਾਲੀ ਤੋਂ ਪਚਵੰਜਾ 'ਤੇ ਕਰ ਸਕਦੇ ਹਾਂ। ਇਹ ਹੈਗਾ ਕਣਕ ਦੀ ਬਿਜਾਈ ਦੀ ਤਰੀਕ ਦੇ ਹਿਸਾਬ ਨਾਲ ਜਾਂ ਜਿਹੜੇ ਨਦੀਨਾਂ ਦੇ ਹਿਸਾਬ ਨਾਲ, ਨਦੀਨਾਂ ਦਾ ਗਰੁੱਪ ਜਾਂ ਜਿਹੜਾ ਕੀ ਜਿਹੜਾ ਨਦੀਨ ਨਾਸ਼ਕ ਵਰਤਦੇ ਉਹਦੇ ਹਿਸਾਬ ਨਾਲ ਕਿ ਸਹੀ ਸਮੇਂ 'ਤੇ ਸਪਰੇਅ ਹੋਣੀ। ਕਈ ਵਾਰ ਸਪਰੇਅ ਆਪਣੀ ਬਹੁਤ ਜ਼ਿਆਦਾ ਲੇਟ ਹੋ ਜਾਂਦੀ ਹੈ।
ਕਿਉਂਕਿ ਨਦੀਨਨਾਸ਼ਕ ਆਪਾਂ ਵਰਤਣੇ ਆ ਜਿੱਥੇ ਆਪਾਂ ਕਣਕ ਵਾਹ ਸਵਾਰ ਕੇ ਵਾਹਣ ਬੀਜੀ ਹੈ, ਜਿੱਥੇ ਆਪਾਂ ਹੈਪੀ ਸੀਡਰ ਨਾਲ ਬੀਜੀ, ਪਰਾਲੀ ਖੇਤ 'ਚ ਵਾਹੀ ਹੋਈ ਹੈ, ਮਲਚਿੰਗ ਵਿਧੀ ਵਰਤੀ ਆ, ਉੱਥੇ ਤਾਂ ਨਦੀਨ ਨਦੀਨ ਹੋਣੇ ਹੀ ਨਹੀਂ, ਕਿਉਂਕਿ ਉੱਥੇ ਪਾਣੀ ਵੀ ਲੇਟ ਲੱਗਦਾ। ਅਤੇ ਜਿੱਥੇ ਆਪਾਂ ਖੇਤ ਬਣਾ ਕੇ ਬੀਜਿਆ, ਉੱਥੇ ਪਾਣੀ ਆ ਜਿਹੜਾ ਉਹ ਬਾਈ ਪੱਚੀ ਦਿਨ ਤੋਂ ਸ਼ੁਰੂ ਹੋ ਜਾਂਦਾ। ਵੀਹ, ਕਈ ਥਾਵਾਂ 'ਤੇ ਜਿੱਥੇ ਵਾਹਣ ਜ਼ਿਆਦਾ ਖੁਸ਼ਕ ਹੈ, ਵੀਹ ਦਿਨ 'ਤੇ ਵੀ ਪਾਣੀ ਕਿਸਾਨ ਵੀਰਾਂ ਨੂੰ ਲਾਉਣਾ ਪੈ ਸਕਦਾ, ਬਾਈ ਦਿਨ 'ਤੇ, ਪੱਚੀ ਦਿਨ 'ਤੇ, ਫਿਰ ਮਹੀਨੇ 'ਤੇ, ਬੱਤੀ ਦਿਨ, ਇੱਥੇ ਕੁ ਜਾ ਕੇ ਪਾਣੀ ਪਹਿਲਾਂ ਲੱਗ ਜਾਂਦਾ। ਅਤੇ ਆਮ ਤੌਰ ਜਿਹੜਾ ਹੈਗਾ ਪੰਜ ਸੱਤ ਦਿਨਾਂ ਦੇ ਵਿੱਚ ਤਕਰੀਬਨ ਪੈਰ ਧਰਾ ਹੋ ਜਾਂਦਾ ਸਪਰੇਅ ਜਿਹੜੀ ਹੈਗੀ ਆ। ਇਹ ਵੀ ਇੱਕ ਨੁਕਤਾ ਜ਼ਰੂਰੀ ਹੈ ਕਿ ਪਾਣੀ ਜਿਹੜੀ ਮੋਇਸਚਰ ਹੈ ਜ਼ਮੀਨ ਦੇ ਵਿੱਚ ਵੱਤਰ ਪੂਰਾ ਹੋਣਾ ਚਾਹੀਦਾ, ਸਿੱਲ ਪੂਰੀ ਹੋਣੀ ਚਾਹੀਦੀ ਹੈ। ਸਿੱਲ ਕਿੰਨੀ ਕੁ ਹੋਵੇ ਕਿ ਆਪਣੇ ਪੈਰਾਂ ਨੂੰ ਜਦੋਂ ਆਪਾਂ ਤੁਰਦੇ ਹਾਂ ਖੇਤ ਦੇ ਵਿੱਚ, ਆਪਣਾ ਚੱਪਲਾਂ ਜਾਂ ਜੁੱਤੀ ਪਾਈ ਹੁੰਦੀ, ਉਹਨੂੰ ਮਿੱਟੀ ਨਾ ਚੁੰਬੜੇ, ਖੇਤ ਗਿੱਲਾ ਹੋਵੇ, ਮਤਲਬ ਪੂਰੀ ਸਿੱਲ ਹੋਣੀ ਚਾਹੀਦੀ ਤਾਂ ਕਿ ਨਦੀਨ ਨਾਸ਼ਕ ਆ ਜਿਹੜੇ ਉਹ ਪੂਰੇ ਕਾਬੂ ਹੋ ਜਾਣ। ਜੇ ਖੇਤ ਖੁਸ਼ਕ ਆ ਫਿਰ ਪ੍ਰੋਪਰ ਜਿਹੜੇ ਹੈਗੇ ਕੰਮ ਨਹੀਂ ਕਰਦੇ। ਜਿਹੜੇ ਆਪਾਂ ਪਹਿਲੇ ਪਾਣੀ ਤੋਂ ਪਹਿਲਾਂ ਜਿਵੇਂ ਸਪਰੇਅ ਕਰਨੀ ਆ ਤਾਂ ਉਹਦੇ ਵਿੱਚ ਹੁੰਦਾ ਕਿ ਪਾਣੀ ਆਪਾਂ ਹਲਕਾ ਲਾਈਏ, ਜੇ ਭਾਰਾ ਪਾਣੀ ਲਾਉਣੇ ਤਾਂ ਨਦੀਨ ਨਾਸ਼ਕ ਦਾ ਅਸਰ ਘੱਟ ਜਾਂਦਾ। ਫਿਰ ਜਿਹੜਾ ਹੈਗਾ ਜਿਹੜਾ ਨਦੀਨ ਨਾਸ਼ਕ ਸਪਰੇਅ ਕਰਨ ਵਾਸਤੇ ਨੋਜ਼ਲ ਫਲੈਟ ਫੈਨ ਜਾਂ ਫਲੱਡ ਜੈਟ ਨੋਜ਼ਲ ਜਿਹੜੀ ਆਪਾਂ ਬਿਜਾਈ ਕਰਨ ਸਾਰ ਜੇ ਆਪਾਂ ਸਪਰੇਅ ਕਰਦੇ ਹਾਂ ਤਾਂ ਫਲੈਟ ਫੈਨ ਜਾਂ ਫਲੱਡ ਜੈਟ, ਜਿਹਨੂੰ ਕੱਟ ਵਾਲੀ ਜਾਂ ਟੱਕ ਵਾਲੀ ਨੋਜ਼ਲ ਕਹਿੰਦੇ ਹਾਂ। ਅਤੇ ਜੇ ਆਪਾਂ ਨਦੀਨ ਉੱਗਣ ਤੋਂ ਬਾਅਦ ਹੁਣ ਜਿਵੇਂ ਕਰਨੀ ਤੀਹ ਪੈਂਤੀ ਦਿਨ ਅਤੇ ਚਾਲੀ ਦਿਨ, ਅਤੇ ਫਿਰ ਆਪਾਂ ਫਲੈਟ ਫੈਨ ਨੋਜ਼ਲ ਨੂੰ ਹੀ ਤਰਜੀਹ ਦੇਣੀ ਹੈ। ਇਹ ਮੈਂ ਤੁਹਾਨੂੰ ਫੋਟੋ ਦੇ ਵਿੱਚ ਦਿਖਾ ਰਿਹਾ, ਇਹ ਨੋਜ਼ਲ ਹੀ ਵਰਤਣੀ ਆ। ਆਪਾਂ ਆਮ ਤੌਰ 'ਤੇ ਨੋਜ਼ਲ ਵਰਤਦੇ ਹੀ ਨਹੀਂ ਹੈਗੇ, ਜਿਹਦੇ ਨਾਲ ਪਾੜੇ ਰਹਿ ਜਾਂਦੇ ਆ, ਆਪਣੇ ਨਦੀਨ ਕਾਬੂ ਨਹੀਂ ਹੁੰਦੇ ਕਿਸਾਨ ਵੀਰੋ। ਇਹ ਨੁਕਤੇ ਬੜੇ ਧਿਆਨ ਦੇਣ ਯੋਗ ਹੈ। ਸਾਫ਼ ਮੌਸਮ ਦੇ ਵਿੱਚ ਸਪਰੇਅ ਕਰਨੀ ਆ, ਦਿਨ ਲੱਗੇ ਤੋਂ ਸਪਰੇਅ ਕਰਨੀ ਆ। ਕਈ ਵਾਰ ਮੌਸਮ ਖਰਾਬ ਹੁੰਦਾ ਜਾਂ ਧੁੰਦਾਂ ਪੈ ਰਹੀਆਂ ਹੁੰਦੀਆਂ, ਲਗਾਤਾਰ ਆਪਾਂ ਸਪਰੇਅ ਕਰ ਦਿੰਦੇ ਹਾਂ, ਨਦੀਨ ਨਾਸ਼ਕ ਦਾ ਆਪਾਂ ਨੂੰ ਵਧੀਆ ਅਸਰ ਦੇਖਣ ਨੂੰ ਨਹੀਂ ਮਿਲੂਗਾ। ਸਾਫ਼ ਮੌਸਮ ਹੋਵੇ, ਹਵਾ ਬਹੁਤੀ ਤੇਜ਼ ਨਾ ਚੱਲਦੀ ਹੋਵੇ ਤਾਂ ਕਿ ਡਰਿਫਟ ਦੇ ਲੋਸ ਨਾ ਹੋਣ। ਪਾਣੀ ਪੂਰਾ ਲਾਉਣਾ, ਡੇਢ ਸੌ ਲੀਟਰ ਤੋਂ ਪਾਣੀ ਬਿਲਕੁਲ ਘੱਟ ਨਹੀਂ ਲਾਉਣਾ ਕਿਸਾਨ ਵੀਰੋ, ਡੇਢ ਸੌ ਲੀਟਰ ਤੋਂ ਵੱਧ ਵੱਧ ਪਾਣੀ ਲਾਉਣਾ ਜਾਂ ਡੇਢ ਸੌ ਲੀਟਰ ਦਾ ਘੱਟੋ ਘੱਟ ਲਾਉਣਾ ਹੀ ਲਾਉਣਾ। ਜੇ ਤੁਸੀਂ ਟੱਕ ਵਾਲੀ ਕੱਟ ਵਾਲੀ ਨੋਜ਼ਲ ਵਰਤੋਗੇ, ਡੇਢ ਸੌ ਲੀਟਰ ਪਾਣੀ ਲਾਜ਼ਮੀ ਲੱਗੂਗਾ ਅਤੇ ਇੱਧਰ ਉੱਧਰ ਨੋਜ਼ਲ ਹਿਲਾਉਣੀ ਨਹੀਂ ਹੈ ਜਦੋਂ ਆਪਾਂ ਸਪਰੇਅ ਕਰਨੀ ਆ। ਫਿਰ ਨਦੀਨਨਾਸ਼ਕ ਦੇ ਵਰਤੋਂ ਤੋਂ ਬਾਅਦ ਜਿਹੜੇ ਬੂਟੇ ਬਚ ਜਾਂਦੇ ਆ, ਉਹ ਆਪਾਂ ਜਿਵੇਂ ਅੱਗੇ ਵੀ ਦੱਸਦੇ ਹੁੰਦੇ ਆ ਕਿ ਉਹ ਬੀਜ ਬਣਨ ਤੋਂ ਪਹਿਲਾਂ ਪਹਿਲਾਂ, ਪੱਕਣ ਤੋਂ ਪਹਿਲਾਂ ਪਹਿਲਾਂ ਖੇਤ 'ਚੋਂ ਬਾਹਰ ਕੱਢ ਦੇਣੇ ਆ। ਜੇ ਆਪਾਂ ਹਰ ਸਾਲ ਇਸ ਤਰ੍ਹਾਂ ਵੀ ਕਰਦੇ ਰਵਾਂਗੇ ਤਾਂ ਵੀ ਆਪਾਂ ਨਦੀਨਾਂ ਨੂੰ ਕਾਫੀ ਹੱਦ ਤੱਕ ਕੁਝ ਸਾਲਾਂ 'ਚ ਹੀ ਘਟਾ ਲਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ।